ਸਾਈਡ ਤੋਂ ਭਲਵਾਨ।
ਗੱਲ ਪਤਾ ਕੀ ਆ ਵੱਡੇ ਭਾਈ, ਮੇਰਾ ਆ।
ਹੁਣ ਪਤਾ ਹੀ ਗੱਲ ਆ, ਤੁਸੀਂ ਪਹਿਲਾਂ ਸਾਡੇ ਕਰੀ ਇਹਨੇ ਸਾਡਾ ਵੀ ਭਾਈ ਕੰਮ ਖਰਾਬ ਆਹੀ ਦੋ ਮਹੀਨੇ ਉਸ ਤੋਂ ਬਾਅਦ ਕਿਸੇ ਨੇ ਨਹੀਂ
ਇੱਕ ਮਿੰਟ, ਏਦਾਂ ਕਰੋ, ਏਦਾਂ ਕਰੋ, ਇੱਕ ਮਿੰਟ। ਤੁਹਾਨੂੰ ਲੱਗਦਾ ਵੀ ਮੈਂ ਕੱਲਾ ਤੁਹਾਡੇ ਰੋਡ ਨੂੰ ਟਾਰਗੇਟ ਕੀਤਾ? ਆ ਮੁੰਡੇ ਆ ਰੇੜੀਆਂ ਵਾਲੇ ਆ ਸਾਰੇ। ਇੱਕ ਮਿੰਟ, ਇੱਕ ਮਿੰਟ, ਉਹ ਭਾਜੀ ਇੱਧਰ ਆਇਓ, ਇੱਧਰ ਆਇਓ।
ਲੱਗੇ ਆ।
ਇੱਕ ਮਿੰਟ ਭਾਈ, ਮੈਂ ਮੂੰਹ ਤੇ ਕਰਾਉਣਾ। ਮੈਂ ਮੂੰਹ ਭਾਈ, ਮੈਂ ਤੁਹਾਨੂੰ ਰੋਕ ਲਿਆ?
ਰੋਡ ਤੇ ਚੱਲ ਜਾਓ।
ਮੈਂ ਤੁਹਾਨੂੰ ਰੋਕ ਲਿਆ?
ਨਹੀਂ, ਮੈਂ
ਫੇਰ ਮੈਂ ਭਾਜੀ ਕੱਲ ਆ ਕੇ ਇੱਥੇ ਸਾਰਿਆਂ ਨੂੰ ਕਹਿ ਕੇ ਗਿਆ, ਤੁਹਾਨੂੰ ਵੀ ਕਹਿ ਕੇ ਗਿਆ, ਕਹਿ ਕੇ ਗਿਆ, ਕਿਸੇ ਦਾ ਸਮਾਨ, ਕਿਸੇ ਦਾ ਤੀਲਾ, ਕਿਸੇ ਦਾ ਝਾੜੂ ਦਾ ਤੀਲਾ ਵੀ ਚੱਕਿਆ।
ਮੈਂ ਇਹੀ ਬੇਨਤੀ ਕੀਤੀ, ਚਾਰ ਤੋਂ ਛੇ ਇਸ ਟਾਈਮ ਲੱਗਾ ਹੋਇਆ, ਆਪਾਂ ਵੀਹ ਫੁੱਟ ਲਾਂਦੇ ਤੇ ਆਪਾਂ ਨੂੰ ਚਾਰ ਤੋਂ ਛੇ।
ਭਾਜੀ, ਪਤਾ ਕੀ?
ਤੁਸੀਂ ਬਾਕੀ ਪਾਸੇ
ਤੁਹਾਨੂੰ ਰਿਕੁਐਸਟ ਹੀ ਕਰਕੇ ਆਇਆ ਨਾ ਭਾਜੀ, ਚੁੱਕ ਲਓ।
ਸਮਾਨ ਤਾਂ
yellow ਲਾਈਨ ਇੱਧਰ ਵੀ ਲੱਗੂਗੀ ਬਾਜ਼ਾਰ।
ਅੱਗੇ ਵੀ ਲੱਗਣੀ ਆ, ਪ੍ਰੋਜੈਕਟ ਚੱਲਦਾ ਪਿਆ ਯਾਰ, ਵੀ ਲੱਗਣੀ ਆ।
yellow ਲਾਈਨ ਸਾਰੇ ਸ਼ਹਿਰ ਚ
ਪਾਸੇ ਲਗਵਾ ਲਓ, ਉਸ ਤੋਂ ਬਾਅਦ ਸਾਰੇ ਸ਼ਹਿਰ ਚ ਲੱਗ ਗਏ।
ਸਾਰੇ ਪਾਸੇ ਲੱਗਣੀ।
ਆਪਾਂ ਇੱਕ ਇੱਕ ਇੰਚ ਦਾ ਹਿਸਾਬ ਕਰਦੇ ਪਏ ਆਪਾਂ। ਦੇਖੋ, ਮੇਰੀ ਗੱਲ ਸੁਣੋ ਪਹਿਲਾਂ।
ਮੇਰੀ ਗੱਲ ਸੁਣੋ, ਇੰਚ ਦਾ ਕੋਈ ਹਿਸਾਬ ਨਹੀਂ ਕੀਤਾ ਇਹਨਾਂ ਨੂੰ ਪੁੱਛੋ।
ਕਰਦੇ ਪਏ ਤੁਸੀਂ।
ਮੈਨੂੰ ਪਤਾ ਨਹੀਂ ਕੀਤਾ।
ਇਹਨਾਂ ਨੂੰ ਪੁੱਛੋ।
ਹਾਂਜੀ।
ਮੈਂ ਇੰਚ ਦਾ ਹਿਸਾਬ ਮੈਂ ਕਿਹਾ ਇੱਕ ਫੁੱਟ ਵੱਧ ਕਰ ਲਓ ਬੇਸ਼ੱਕ, ਕੋਈ ਗੱਲ ਨਹੀਂ, ਪਰ ਜ਼ਿਆਦਾ ਬਾਹਰ ਨਾ ਆਇਓ।
ਰੇੜੀਆਂ ਮੋਰੇ
ਬੈਂਚ ਖਿੱਚ ਲਿਓ।
ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਭਾਜੀ ਥੋੜਾ ਬਹੁਤਾ ਬਾਹਰ
ਅਸੀਂ ਸਾਰੇ ਬਾਜ਼ਾਰ ਨੇ ਲੱਖਾਂ ਦਾ ਨੁਕਸਾਨ ਝੱਲਿਆ।
ਠੀਕ ਆ, ਦੋ ਮਹੀਨੇ ਕੰਮ ਦੇ ਆ ਭਾਜੀ,
ਅਸੀਂ ਕਿਸੇ ਕੋਲ ਦੋ ਮਹੀਨੇ ਕੰਮ ਦੇ ਆਪਾਂ ਤੰਗ ਕਰਦੇ ਪਏ, ਦੱਸੋ ਭਾਜੀ, ਆਣਾ ਹੀ ਪੈਣਾ ਉਹ।
ਦੇਖੋ, ਇੱਕ ਮਿੰਟ
ਭਾਈ, ਸਾਡੇ ਬਾਜ਼ਾਰ ਚ ਇੱਕ ਮਿੰਟ, ਇੱਕ ਛੋਟੀ ਰਿਕੁਐਸਟ ਆ, ਸਾਡੇ ਬਾਜ਼ਾਰ ਦੇ ਭਾਈ ਸੌ ਦੇ ਕਰੀਬ ਦੁਕਾਨਾਂ ਬਰਸਾਤਾਂ ਦੇ ਵਿੱਚ ਕੱਲੇ ਦੁਕਾਨਾਂ
ਮੈਂ ਮੈਂ ਤੁਹਾਡੇ ਨਾਲ, ਦੇਖੋ, ਮੈਂ ਤੁਹਾਡੇ
ਮੈਂ ਸਾਡੇ ਕੋਲ ਕੋਈ ਨਹੀਂ ਆਇਆ।
ਤੁਹਾਡੇ ਨਾਲ ਤੁਹਾਡਾ ਹੁਕਮ ਮੰਨਦੇ ਆ ਸਾਰੇ।
ਤੁਹਾਡੇ ਨਾਲ ਖੜੇ।
ਹਾਂਜੀ।
ਤੁਹਾਡਾ ਇੰਸਪੈਕਟਰ ਵਾਧਾ ਕਰਦਾ।
ਅੱਛਾ।
ਉਹ ਪੁੱਛੋ, ਪੁੱਛੋ ਹੁਣੇ ਹੀ। ਅਸੀਂ ਸੀਨੀਅਰ ਬੰਦੇ ਆ ਉਮਰ ਦੇ ਵਿੱਚ, ਸਾਨੂੰ ਹੱਥ ਪਾਉਣ ਲੱਗੇ ਆ।
ਤੇ ਮੈਂ ਤੁਹਾ- ਮੈਂ ਕੋਈ ਬਦਗਲਾਮੀ ਕੀਤੀ?
ਜੇ ਤੁਹਾਡੀ ਤੁਹਾਡੀ ਗੱਲ ਕਰਦੇ।
ਨਹੀਂ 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 ਨਹੀਂ, ਤੁਹਾਡਾ ਰਵੱਈਆ ਬਹੁਤ ਵਧੀਆ।
ਅਸੀਂ ਤੁਹਾਡੀ ਗੱਲ ਕੀਤੀ ਆ।
ਦੱਸੋ ਫਿਰ।
ਤੁਹਾਡਾ ਰਵੱਈਆ ਬਹੁਤ ਵਧੀਆ, ਤੁਹਾਡੇ ਇੰਸਪੈਕਟਰ ਸਾਹਿਬ ਦਾ ਬਹੁਤ ਖਰਾਬ ਰਵੱਈਆ।
ਤੁਸੀਂ ਮੈਨੂੰ ਉਹ ਇਹ ਨਹੀਂ ਕਿਹਾ ਤੁਹਾਨੂੰ ਤੁਹਾਡਾ ਇੰਸਪੈਕਟਰ yellow ਲਾਈਨ ਨੂੰ ਨਹੀਂ ਕਿਹਾ।
yellow ਲਾਈਨ ਨੂੰ ਯਾਰ, ਏਦਾਂ ਨਾ ਨਾ ਕੋਈ ਯਾਰ, ਭਾਜੀ ਆ ਜਾਓ ਯਾਰ।
ਇਹ ਗੱਲ ਥੋੜੀ ਹੈ।
ਦੇਖੋ,
ਇਹਨਾਂ ਨੇ ਇਸ਼ੂ ਬਣਾ ਰਹੇ ਤੁਸੀਂ yellow
ਭਾਜੀ, ਇਸ਼ੂ ਕੋਈ ਨਹੀਂ ਬਣਾ ਰਹੇ ਅਸੀਂ, ਅੱਗੇ ਨਹੀਂ
ਅਸੀਂ ਮੰਨਦੇ ਹਾਂ ਤੇਰੀ ਗੱਲ।
ਕਿੱਥੋਂ
yellow ਲਾਈਨ ਤਾਂ ਚੱਕੋ ਪਹਿਲਾਂ, yellow ਲੱਗੀ
ਨਹੀਂ,
ਇਦਾਂ ਨਹੀਂ ਚੱਲੂਗਾ, ਫਿਰ ਜ਼ਿਆਦਾ ਚਲਾ ਕੇ ਆਓ,
ਫਿਰ ਚਲਾ ਕੇ ਆਓ। ਸਾਰੇ ਪਾਸੇ ਲਗਾ ਲਓ ਨਾ ਪਹਿਲਾਂ, ਉਸ ਤੋਂ ਬਾਅਦ ਆ ਜਾਓ।
ਪਹਿਲਾਂ ਲਗਾ ਲਓ, ਉੱਥੇ ਲੱਗੀ ਉੱਥੇ ਦੀ ਪਾਲਣਾ ਤਾਂ ਕਰ ਲਓ।
ਭਾਜੀ ਨਾਲੇ ਹੀ ਆ, ਬਹੁਤ ਪਿੱਛੇ ਆ।
ਚਲੋ ਐਦਾਂ ਕਰੋ, ਐਦਾਂ ਐਦਾਂ ਕਰੋ, ਐਦਾਂ ਕਰੋ, ਮੰਡੇ ਮੰਡੇ ਤੱਕ।
ਭਾਜੀ ਹੁਣ ਮੌਕੇ ਤੇ ਹੁੰਦਾ ਨਹੀਂ ਪਿਆ। ਮੌਕੇ ਤੇ ਸਾਡੇ ਕੋਲ ਪੈਸੇ ਕਿੱਥੇ ਕਰਦਾ ਅਗਲਾ? ਦੋ ਸੌ ਰੁਪਏ ਨਾ ਆਪਾਂ ਪ੍ਰਧਾਨ ਦੀ ਗੱਲ ਸੁਣਨੀ ਆ, ਨਾ ਹੋਊਗਾ ਕਿ ਆਪ ਹੀ ਦੇਖਣਾ। ਸਾਰੇ ਬਾਜ਼ਾਰ
ਆਪਣਾ ਆਪ ਦੇਖੋ ਯਾਰ, ਜਿੱਤੋ ਕਿਤੇ ਗਏ
ਪਿੱਛੇ ਕਰਾਂਗੇ ਬਣਾਉਣੇ ਵਾਲੇ ਪਿੱਛੇ ਕਰਦੇ ਅਸੀਂ ਸਾਰਾ ਅੰਦਰ। ਇਹ ਸੀਮਾ ਰੋਡ ਤੇ ਬਣਨਾ ਆ ਬਾਕੀ। ਭਾਜੀ ਸਾਡੇ ਸਵਾ ਟੁੱਟ ਗਿਆ ਭਾਜੀ।
ਹਵਾ ਬਾਈਟ ਕਰਨਾ ਕਿੱਥੇ ਲੱਗੀ ਹੈ?
ਓਏ ਚਾਰ ਫੁੱਟ ਦੇਖੋ, ਉੱਥੇ ਦੇਖੋ ਕਿੰਨਾ ਪਿੱਛੇ ਲੱਗਾ।
ਸੋਨੀ ਭਾਜੀ, ਸੋਨੀ ਭਾਜੀ, ਆਹ ਦੇਖੋ, ਹੱਲੇ ਵੀ ਨਹੀਂ ਇਹਨਾਂ ਨੇ ਇਹਨਾਂ ਦੇ ਖੜਿਆ ਵੀ ਨਹੀਂ ਚੱਕਿਆ।
ਭਾਜੀ ਇੱਕ ਹਫਤਾ ਪੂਰਾ ਹੋ ਗਿਆ ਵਾ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਭਾਜੀ ਗੋਪਾਲ।
ਹਾਂਜੀ ਗੋਪਾਲ ਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਭਾਜੀ ਕਹਿਣਾ ਚਾਹੁੰਦਾ ਵਾ ਮਤਲਬ ਕਿ ਸਿਨੇਮਾ ਰੋਡ ਤੇ ਐਕਸ਼ਨ ਕਰਦੇ ਆ ਨਹੀਂ ਜਾਇਜ਼। ਅਸੀਂ ਭਾਜੀ ਇਸ ਟਾਈਮ ਆਪਣੀਆਂ ਦੁਕਾਨਾਂ ਤੇ ਕਰਜ਼ੇ ਲੈ ਕੇ ਭਾਜੀ ਕੰਮ ਕਰਦੇ ਪਏ ਆ ਭਾਜੀ ਇਸ ਟਾਈਮ।
ਕਿਹੜੀ ਜਗ੍ਹਾ ਦੁਕਾਨ ਤੁਹਾਡੀ?
ਭਾਜੀ ਆਪਣੀ ਦੁਕਾਨ ਸਿਨੇਮਾ ਰੋਡ ਤੇ ਭਾਜੀ, ਸੱਤਵੀਂ ਅੱਠਵੀਂ ਦੁਕਾਨ ਆ ਆਪਣੀ। ਬਹੁਤ ਧੱਕਾ ਕਰਦੇ ਪਏ ਭਾਜੀ। ਭਾਜੀ ਸਾਡਾ ਮਤਲਬ ਕਿ ਪੰਜ ਫੁੱਟ ਤੋਂ ਮਾਲ ਚੱਕ ਕੇ ਲੈ ਕੇ ਗਏ ਆ ਵੀ ਨਹੀਂ ਜਾਇਜ਼।
ਪ੍ਰਸ਼ਾਸਨ ਵੱਲੋਂ ਇੱਕ yellow ਲਾਈਨ ਵੀ ਲਗਾਈ ਗਈ ਹੈ।
ਭਾਜੀ ਉਹ ਲਗਾਈ ਗਈ ਹੈ, ਮੈਂ ਤੁਹਾਡੀ ਗੱਲ ਨਾਲ ਭਾਜੀ ਸਹਿਮਤ ਹਾਂ।
ਸਮਾਨ ਤੁਹਾਡਾ yellow ਲਾਈਨ 'ਚ ਹੁੰਦਾ ਜਾਂ yellow ਲਾਈਨ ਤੋਂ ਬਾਹਰ?
yellow ਲਾਈਨ ਤੋਂ ਥੋੜਾ ਜਿਹਾ ਭਾਜੀ ਬਾਹਰ ਆ, ਥੋੜਾ ਜਿਹਾ ਬਾਹਰ ਆ yellow ਲਾਈਨ ਤੋਂ। ਆ yellow ਲਾਈਨ ਆ, ਇੱਥੇ ਤੁਹਾਡਾ ਸਮਾਨ ਆ, ਉੱਥੋਂ ਚੱਕ ਕੇ ਲੈ ਕੇ ਭਾਵੇਂ ਹੁਣ ਵੀਡੀਓ ਬਣਾ
ਤੁਹਾਨੂੰ ਕੋਈ ਹਦਾਇਤਾਂ ਨਹੀਂ ਦਿੱਤੀਆਂ ਉਹਨਾਂ ਨੇ yellow ਲਾਈਨ ਤੋਂ ਸਮਾਨ ਅੰਦਰ ਰੱਖਣ ਦੀ?
ਭਾਈ ਰਹਿਤਾਂ ਉਹਨਾਂ ਨੇ ਸਾਨੂੰ ਆਹੀ ਦਿੱਤੀਆਂ ਵਾ ਕਿ ਮਤਲਬ ਕਿ ਤੁਸੀਂ ਸਮਾਨ ਆਪਣਾ ਇੱਥੇ ਲਾਓ।
ਹੁਣ ਉਹਨਾਂ ਨੇ ਜਿਹੜਾ ਸਮਾਨ ਤੁਹਾਡਾ ਚੱਕਿਆ, yellow ਲਾਈਨ ਦੇ ਅੰਦਰੋਂ ਚੱਕਿਆ ਜਾਂ yellow ਲਾਈਨ ਤੋਂ ਬਾਹਰੋਂ ਚੱਕਿਆ?
yellow ਲਾਈਨ ਤੋਂ ਅੰਦਰੋਂ ਮਾੜਾ ਜਿਹਾ ਉੱਪਰੋਂ ਚੱਕਿਆ ਜੀ, ਉੱਪਰੋਂ।
ਹਾਂਜੀ।
yellow ਲਾਈਨ ਦੇ।
ਸਾਰੇ ਦੁਕਾਨਦਾਰ ਇਕੱਠੇ ਹੋ ਕੇ ਇੱਥੇ ਆਏ ਸਰਾਏ ਰੋਡ ਤੇ, ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਭਾਜੀ ਇਹ
ਸਾਰੇ ਬਾਜ਼ਾਰ ਲਈ ਚਾਹੀਦੀ yellow ਲਾਈਨ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਲੱਗੀ।
ਗੱਲ
ਨਹੀਂ, ਆ ਜਿਹੜੀਆਂ ਰੇੜੀਆਂ ਲੱਗੀਆਂ ਸੀ, ਰੇੜੀਆਂ ਰੇੜੀਆਂ
ਸਿਨੇਮਾ ਰੋਡ ਦੇ ਉੱਤੇ
ਜਿਹੜੇ ਜਿਹੜੇ ਅਫਸਰਾਂ ਨੇ ਮੀਡੀਆ ਵਾਲਿਆਂ ਦੇ ਵੀ ਗੁੱਟ ਫੜੇ ਆ, ਜਿਹੜੇ ਅਫਸਰਾਂ ਨੇ ਮੀਡੀਆ ਵਾਲਿਆਂ ਦੇ ਵੀ ਗੁੱਟ ਫੜੇ ਆ, ਜਿਹੜੇ ਉੱਥੇ ਚੱਲਦੇ ਕੈਮਰਿਆਂ ਦੇ ਵਿੱਚ ਮੀਡੀਆ ਦੇ ਵੀ ਗੁੱਟ ਫੜੇ ਆ ਉਹਨਾਂ ਨੇ।
ਇੱਧਰ ਵੀ ਦੇਖੋ, ਇਹਨਾਂ ਨੂੰ ਸੋਚਣਾ ਚਾਹੀਦਾ ਨਾ, ਇੱਥੇ ਮੈਨੂੰ ਇੱਕ ਵੀ ਦਿਖਾ ਦਿਓ yellow ਲਾਈਨ ਲੱਗੀ ਆ।
ਕਾਰਵਾਈ ਹੋਈ?
ਹਾਂਜੀ, ਜ਼ਰੂਰ ਹੋਈ।
ਕਿੱਥੇ ਕਿੱਥੇ ਹੋਈ ਸ਼ਹਿਰ 'ਚ ਜੀ?
ਸਿਨੇਮਾ ਰੋਡ, ਸਰਾਏ ਰੋਡ ਜੀ।
ਤੇ ਸਿਨੇਮਾ ਰੋਡ ਤੇ ਕੀ ਹੋਇਆ ਹੈਗਾ ਮੇਨ ਅੱਜ?
ਭਾਜੀ ਕਾਰਵਾਈ ਕੀਤੀ ਹੈ, ਜਿਹੜੇ yellow ਲਾਈਨ ਤੋਂ ਬਾਹਰ ਸੀ ਸਿਰਫ ਉਹਨਾਂ ਦਾ ਸਮਾਨ ਅਸੀਂ ਜ਼ਬਤ ਕੀਤਾ।
ਤੇ ਉਹ ਤੋਂ ਇਲਾਵਾ ਕੋਈ ਦੁਕਾਨਦਾਰ ਨਾਲ ਬਹਿਸ ਵੀ ਹੋਈ?
ਇਲਾਵਾ ਦੇਖੋ, ਬਹਿਸ ਤਾਂ ਸਾਡੀ ਕੋਈ ਨਹੀਂ ਹੋਈ। ਦੇਖੋ ਕੁਛ ਤੁਹਾਨੂੰ ਪਤਾ ਸ਼ਰਾਰਤੀ ਅਨਸਰ ਤਾਂ ਹੁੰਦੇ ਹੀ ਆ ਭਾਜੀ ਵਿੱਚ।
ਹੂੰ ਹੂੰ
ਉਹ ਬਸ ਅੱਗੇ ਖੜ ਗਿਆ ਟਰਾਲੀ ਦੇ, ਮੈਂ ਟਰਾਲੀ ਨਹੀਂ ਜਾਣ ਦੇਣੀ, ਤੁਸੀਂ ਮੈਨੂੰ ਟਾਰਗੇਟ ਕੀਤਾ।
ਹੂੰ
ਜਦ ਕਿ ਸਾਡੀ ਕੋਈ ਇੰਟੈਂਸ਼ਨ ਇਦਾਂ ਦੀ ਨਹੀਂ ਹੈ ਵੀ ਅਸੀਂ ਇੱਕ ਬੰਦੇ ਨੂੰ ਟਾਰਗੇਟ ਕਰਨਾ। ਜਿਹੜਾ ਬਾਹਰ ਆ ਭਾਜੀ ਰੂਲ ਨੂੰ ਫੋਲੋ ਨਹੀਂ ਕਰਦਾ, ਉਹਦੇ ਤੇ ਤਾਂ ਕਾਰਵਾਈ ਨਿਸ਼ਚਿਤ ਹੈ।
ਜਦੋਂ ਅਸੀਂ ਸਵੇਰੇ ਗਏ ਆ ਤੇ ਪ੍ਰਧਾਨ ਜੀ ਦੁਕਾਨਾਂ ਬੰਦ ਕਰਾਉਂਦੇ ਸੀਗੇ।
ਹਾਂਜੀ।
ਤੇ ਨਾ ਤਾਂ ਉਹਨਾਂ ਦਾ ਕਹਿਣਾ ਮੰਨਿਆ, ਨਾ ਤੁਹਾਡਾ ਕਹਿਣਾ ਮੰਨਦੇ ਆ।
ਹਾਂਜੀ।
ਤੇ ਅੱਗੇ ਕੀ ਕਾਰਵਾਈ ਹੋਗੀ ਸਖਤ ਜੇ ਨਹੀਂ ਮੰਨਦੇ ਆ ਤੇ ਅੱਗੇ ਆਉਣਾ ਟਾਈਮ?
ਇਹਦੇ ਵਿੱਚ ਜੋ ਪ੍ਰਸ਼ਾਸਨ ਦਾ ਹੁਕਮ ਹੋਊਗਾ, ਸਾਡੇ ਏਡੀਸੀ ਮੈਡਮ ਦਾ, ਮੇਅਰ ਸਾਹਿਬ ਦਾ, ਉਹਦੇ ਅਕੋਰਡਿੰਗ ਕਾਰਵਾਈ ਹੋ ਜਾਏਗੀ ਜੀ।
ਐਡੀਸ਼ਨ ਦੱਸਿਆ ਜਾਊਗਾ ਕਿ ਸਿਨੇਮਾ ਰੋਡ ਦੇ ਉੱਤੇ ਬੰਦੇ ਸ਼ਰਾਰਤੀ ਹੈਗੇ ਆ?
ਹਾਂਜੀ ਹਾਂਜੀ, ਜ਼ਰੂਰ ਦੱਸਾਂਗੇ।
ਵੀਡੀਓਗ੍ਰਾਫੀ ਹੈ ਸਾਡੇ ਆਏ ਆ।
ਸਾਡੇ ਕੋਲ ਵੀਡੀਓਗ੍ਰਾਫੀ ਆਉਣਾ ਵੀ।
ਅਸੀਂ ਪਹਿਲਾਂ ਵੀਡੀਓਗ੍ਰਾਫੀ ਦਿਖਾਉਂਗੇ ਮੈਡਮ ਨੂੰ ਕਿ ਇਹਨਾਂ ਸ਼ਰਾਰਤੀ ਅਨਸਰਾਂ ਦਾ ਕੀ ਕੀਤਾ ਜਾਣਾ ਹੈਗਾ। ਅਸੀਂ ਬਿਲਕੁਲ ਤੁਸੀਂ ਆਉਣ ਵਾਲੇ ਟਾਈਮ 'ਚ ਇਹਨਾਂ ਤੇ
ਉਧਰ ਅੰਦਰ ਰੱਖੋ ਇਹਨੂੰ।